ਕਸ਼ਮੀਰ ਦੇ ਪੰਡਤ ਔਰੰਗਜ਼ੇਬ ਦੇ ਸਤਾਏ ਹੋਏ, ਜੋ ਸਤਿਗੁਰੂ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਰਨ ਵਿੱਚ ਗੁਰਦੁਆਰਾ ਗੁਰੂ ਕੇ ਮਹਿਲ ਭੂਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ। ਸਤਿਗੁਰਾਂ ਦੇ ਅੱਗੇ ਪੁਕਾਰ ਕੀਤੀ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋ ਆਪਣੇ ਆਸਣਾਂ ਤੇ ਬੈਠੇ ਸਨ, ਜਦੋਂ ਪੁਕਾਰ ਕਰ ਰਹੇ, ਸਾਡੀ ਤਿਲਕ ਜੰਜੂ ਦੀ ਰਾਖੀ ਦੀ ਖਾਤਰ ਸੱਚੇ ਪਾਤਸ਼ਾਹ ਸਾਨੂੰ ਬਚਾਉਣਾ ਕਰੋ, ਸਾਡੀ ਟੋਪੀ, ਬੋਦੀ, ਧੋਤੀ, ਤਿਲਕ, ਜੰਜੂ ਲਾਹੇ ਜਾ ਰਹੇ ਨੇ, ਸਾਡੇ ਧਾਰਮਿਕ ਸਥਾਨ ਖਤਮ ਕੀਤੇ ਜਾ ਰਹੇ ਨੇ, ਕਿਰਪਾ ਕਰਕੇ ਸਾਡੀ ਰੱਖਿਆ ਕਰੋ। ਤਾਂ ਬਾਲ ਗੋਬਿੰਦ ਰਾਏ ਜੀ ਨੌ ਸਾਲ ਦੇ ਸੰਗਤ ਜੀ ਸਤਿਗੁਰਾਂ ਕੋਲੇ ਅੱਗੇ ਆ ਕੇ ਬੇਨਤੀ ਕਰਦੇ ਵੀ ਗੁਰੂ ਪਿਤਾ ਜੀ, ਇਹ ਕੌਣ ਨੇ, ਇਹ ਕਿਉਂ ਰੋ ਰਹੇ ਨੇ? ਸਤਿਗੁਰਾਂ ਨੇ ਬਚਨ ਕੀਤੇ, ਕਸ਼ਮੀਰ ਤੋਂ ਪੰਡਿਤ ਨੇ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਇਹਨਾਂ ਦੇ ਬੱਚੇ ਯਤੀਮ ਹੋ ਰਹੇ ਨੇ, ਇਹ ਫਰਿਆਦ ਕਰਨ ਵਾਸਤੇ ਆਏ ਨੇ ਧਰਮ ਦੀ ਰਾਖੀ ਵਾਸਤੇ। ਤਾਂ ਸਤਿਗੁਰਾਂ ਨੇ ਬਾਲ ਗੋਬਿੰਦ ਰਾਏ ਜੀ ਨੇ ਬਚਨ ਕੀਤੇ, ਗੁਰੂ ਪਿਤਾ ਜੀ ਫਿਰ ਕੌਣ ਕਰੇਗਾ ਇਹਨਾਂ ਦੀ ਰਾਖੀ? ਕਹਿਣ ਲੱਗੇ ਵੀ ਕੋਈ ਬਲੀ ਪੁਰਸ਼ ਹੋਵੇ ਜੋ ਸ਼ਹਾਦਤ ਦੇਵੇ ਤੇ ਫਿਰ ਇਹਨਾਂ ਦੇ ਧਰਮ ਦੀ ਰਾਖੀ ਹੋ ਸਕਦੀ ਹੈ। ਤਾਂ ਸਤਿਗੁਰੂ ਬਾਲ ਗੋਬਿੰਦ ਰਾਏ ਜੀ ਨੇ ਇਹ ਬਚਨ ਕੀਤੇ, ਗੁਰੂ ਪਿਤਾ ਜੀ ਆਪ ਤੋਂ ਵੱਡਾ ਮਹਾਪੁਰਸ਼ ਬਲੀ ਪੁਰਸ਼ ਕੌਣ ਹੋ ਸਕਦਾ, ਤੁਸੀਂ ਇਹਨਾਂ ਦੇ ਧਰਮ ਨੂੰ ਬਚਾਓ।